ਵਧੀਆ ਨਹੀਂ ਸੀ ਆਇਆ।
ਲਓ ਬਈ, ਪਹੁੰਚ ਗਏ ਆਪਾਂ ਬੁਟੀਕ ਤੇ ਗਾਇਸ, ਸ਼ੁਰੂਆਤ ਕਰਨ ਲੱਗੇ ਆ ਵਲੌਗ ਦੀ। ਆਹ ਦੇਖ ਲਓ, ਇੱਧਰ ਆਨਲਾਈਨ ਸੌਦਾ ਇਹਨਾਂ ਦਾ ਮੈਂ ਦਿਖਾਵਾਂ ਤੁਹਾਨੂੰ। ਆਹ ਆਨਲਾਈਨ ਮੰਗਾ ਲਿਆ। ਆਹ ਇੰਨਾ ਹਲਕਾ ਕੱਪ ਧਰਨ ਵਾਸਤੇ, ਤੇ ਕੱਪ ਧਰ ਕੇ ਦੇਖ ਲੈ, ਲੈ ਲੱਗ ਜੂ ਪਤਾ।
ਲੱਗ ਜੂ।
ਕਿੰਨੇ ਦਾ ਮੰਗਾਇਆ ਇਹ?
ਕੱਪ ਨਾ ਤੋੜਦੀ।
ਕਿੰਨੇ ਦਾ ਮੰਗਾਇਆ ਇਹ?
ਇੱਕ ਸੌ ਅਠਾਸੀ ਦਾ, ਦੋ ਸੌ ਦੀ ਹੋ ਗਿਆ।
ਹੂੰ
ਨਹੀਂ ਵੀਰ, ਪਰ ਟਿਕ ਜੂ, ਹੌਸਲੇ ਚ ਰਹਿ।
ਇਹ ਇਹਦੇ ਕੰਮ ਆ। ਹੋਰ ਤੂੰ ਕੀ ਮੰਗਾਇਆ ਅੱਜ?
ਜਦੋਂ ਸਾਰੇ ਟੰਗ ਤੇ ਫਿਰ ਕਿੰਨਾ ਹੈਵੀ ਹੋ ਜੂਗਾ।
ਤੂੰ ਹੋਰ ਕੀ ਮੰਗਾਇਆ ਅੱਜ?
ਦੂਜਾ ਖੋਲਣਾ, ਉਹ ਆਪਾਂ ਦਿਖਾਉਂਦੇ ਨਹੀਂ ਹੈਗੇ, ਜੇ ਲੁੱਟ ਕੇ ਲੈ ਕੇ ਫਿਰ ਕੀ ਕਰਾਂਗੇ?
ਨਾ ਦਿਖਾ ਤੂੰ, ਮੈਂ ਕੀ ਲੁੱਟ ਕੇ ਲੈ ਕੇ ਜਾਣਗੇ ਤੈਨੂੰ। ਚੱਲ ਕੱਢ, ਖੋਲ, ਚੱਲ ਓਪਨ ਕਰਕੇ ਨਾ। ਪਾਰਸਲ ਤੇ ਪਾਰਸਲ ਹੀ ਆਉਂਦੇ ਰਹਿੰਦੇ ਆ ਬੁਟੀਕ ਤੇ।
ਇੱਕ ਉਹ ਦਿਖਾਵਾਂ ਉੱਤੇ ਵਾਲਾ ਸੜਿਆ ਜਿਹਾ ਪਹਿਲਾਂ।
ਇੱਕ ਹਫ਼ਤਾ ਹੋ ਗਿਆ।
ਉਹਦੇ ਵਾਲਾ ਵੀ ਦਿਖਾ, ਕਿਹੜਾ ਮੰਗਾਇਆ ਸੀ, ਕੀ ਮੰਗਾਇਆ ਸੀ?
ਸ਼ਰਟ ਮੰਗਾਈ ਸੀ।
ਆ ਇਹਦੇ ਨਾਲ ਧੋਖਾ ਹੋ ਗਿਆ ਗਾਈਜ਼। ਮੀਸ਼ੋ ਤੋਂ ਇਹਨੇ ਨਾ ਟੀ-ਸ਼ਰਟ ਮੰਗਾ ਲਈ, ਦੇਖਣ ਚ ਤਾਂ ਉਹ ਬਾਲੀ ਸੋਹਣੀ ਆ।
ਐ ਇਹਦਾ ਪੋਚਾ ਵੀ ਨਾ ਲਾਵਾਂ ਮੈਂ।
ਆਹ ਦੇਖੋ, ਭੇਜਤੀ ਉਹਨਾਂ ਨੇ ਆਹ।
ਇਹ ਤਾਂ ਆ ਜਿਹੜੀਆਂ ਸੜਕਾਂ ਤੇ ਵੇਚਦੇ ਨੇ।
ਬਾਬੇ, ਇਹ ਤਾਂ ਡਿਜ਼ਾਈਨ ਵੀ ਨਹੀਂ ਸੇਮ ਭੇਜਿਆ ਤੈਨੂੰ।
ਹੋਰ ਕਲਰ ਵੀ
ਚੱਲ ਕੋਈ ਨਾ, ਧੋਖਾ ਹੋ ਗਿਆ ਵੀਰਪਾਲ ਨਾਲ।
ਦੂਜਾ ਖੋਲਦੇ ਆ।
ਕਈ ਵਾਰ ਆਨਲਾਈਨ ਸ਼ਾਪਿੰਗ ਦੇ ਵਿੱਚ ਧੋਖਾ ਵੀ ਹੋ ਜਾਂਦਾ, ਸੋਚ ਸਮਝ ਕੇ ਕਰਿਆ ਕਰੋ।
ਆਹ ਦੇਖੋ, ਕੁਝ ਹੋਰ ਮੰਗਾਈ ਬੈਠੀ ਹੈ।
ਪਰਸ ਮੰਗਾਇਆ।
ਆਹ ਪਰਸ ਵੀ ਇਹਨੇ ਨਾ ਬਸ ਇਹ ਇਦੋਂ ਤਾਂ ਨਾ ਇਹ ਕੁਆਲਿਟੀ ਨਹੀਂ ਵਧੀਆ ਹੁੰਦੀ, ਸਸਤੀ ਤਾਂ ਹੁੰਦੀ ਆ। ਮੈਕਸ ਵਾਲਿਆਂ ਦੇ ਬਾਹਲੇ ਸੋਹਣੇ ਪਏ ਆ ਇਹ ਜੀ, ਪੂਰੇ ਸੋਹਣੇ ਆ।
ਸੇਲ।
ਪਤਾ ਲੱਗਦਾ ਵੀ ਤੇਰਾ ਇੱਕ ਸੌ ਕਿੰਨੇ ਵਾਲਾ ਗਾ।
ਕਿੰਨੇ ਵਾਲਾ? ਦੋ ਸੌ ਹੈ। ਬੇਇੱਜ਼ਤੀ ਨਾ ਕਰੋ,
ਹਾਂ, ਪਤਾ ਲੱਗਦਾ ਇੱਥੋਂ ਵੀ ਦੋ ਸੌ ਵਾਲਾ ਇਹ।
ਬੇਇੱਜ਼ਤੀ ਨਾ ਕਰੋ।
ਤੇ ਚੱਪਲਾਂ ਨਾਲ ਦੀ ਲੈਦਰ ਹੈ ਲੱਗੀ ਹੋਈ।
ਨਾਈਸ।
ਚੱਪਲਾਂ ਵਾਲੀ ਲੈਦਰ।
ਹਾਂ, ਚੱਪਲਾਂ ਵਾਲੀ ਲੈਦਰ ਲੱਗੀ ਹੋਈ ਆ। ਇਹ ਪਾੜ ਜੂ ਛੇਤੀ, ਗਰੰਟੀ ਨਾਲ ਕਹਿ ਸਕਦੀ ਆ ਮੈਂ ਤੁਹਾਨੂੰ।
ਜੇ ਪੈਸੇ ਦੇ ਭਰ ਕੇ ਭੇਜ ਦਿੰਦੇ ਹਨਾ।
ਹਾਂ, ਤੈਨੂੰ ਤਾਂ ਕਦੇ ਦੋ ਸੌ ਦੇ ਵਿੱਚ ਤੈਨੂੰ
ਹਾਂ, ਤਾਂ ਇਹਨੂੰ ਤਾਂ ਜ਼ਰੂਰ ਭੇਜਣਗੇ। ਕਹਿਣਗੇ ਜੇ ਹਲੇ ਤੱਕ ਵੀਰਪਾਲ ਨੂੰ ਰੱਜ ਨਹੀਂ ਆਇਆ, ਫਿਰ ਤਾਂ ਪਤਾ ਨਹੀਂ ਕਦੋਂ ਆਊਗਾ। ਹਨਾ ਬਾਈ ਬੇਅੰਤ?
ਸੋਹਣਾ ਗਾ। ਨਹੀਂ ਦੀਦੀ, ਮਾਨ ਰੱਖਾਂਗੇ ਆਪਾਂ ਉਹਦਾ।
ਹਾਂ, ਚਲ ਅੱਜ ਮੈਂ ਹੀ ਲੈ ਕੇ ਜਾਊਂਗੀ ਇਹ। ਪਹਿਲਾਂ ਤਾਂ ਅੱਜ ਚਿੱਟੇ ਸੂਟ ਨਾਲ ਇਹ ਮੈਂ ਟੰਗ ਕੇ ਲੈ ਕੇ ਜਾਊਂਗੀ ਆ।
ਹਾਂ, ਚਿੱਟੇ ਸੂਟ ਨਾਲ ਚਿੱਟੀਆਂ ਚੱਪਲਾਂ ਦੀ ਵੀ ਦੇਖੀ ਨਹੀਂ
ਚੱਪਲਾਂ ਵੀ ਲਈ ਸੀ।
ਅੱਜ ਮੈਂ ਪਾ ਕੇ ਲੈ ਕੇ ਜਾਊਂਗੀ ਐ।
ਸੋਹਣਾ ਲੱਗਦਾ, ਪਰ ਇੰਨਾ ਵੀ ਮਾੜਾ ਨਹੀਂ, ਪਰ ਜਿਸ ਹਿਸਾਬ ਦਾ ਪ੍ਰਾਈਸ ਆ ਫਿਰ ਵੀ।
ਫਿਰ ਚੱਲੋ ਨਹੀਂ ਫਿਰ।
ਮਤਲਬ ਮੈਂ ਦੱਸਦੀ ਆ, ਊਂ ਜੇ ਫੋਟੋ ਫਾਟੋ 'ਚ ਨਹੀਂ ਪਤਾ ਲੱਗਦਾ, ਇਹ ਫੋਟੋ 'ਚ ਨਹੀਂ ਇਹਦਾ ਪਤਾ ਲੱਗਣਾ ਵੀ ਕਿੱਦਾਂ ਦਾ ਗਾ।
ਚੱਲਣ ਦਾ ਤੇ ਫਿਰ
ਕਰਤਾ ਸੀ ਉਹਨਾਂ ਦਾ ਸਹੀ।
ਗੋਗਲਸ।
ਲਓ ਬਈ, ਇੰਤਜ਼ਾਰ ਦੀਆਂ ਘੜੀਆਂ ਖਤਮ। ਦੀਦੀ ਜੀ ਸਾਡੇ ਜਾ ਰਹੇ ਨੇ। ਅਸੀਂ ਤੁਹਾਨੂੰ ਬਹੁਤ ਯਾਦ ਕਰਾਂਗੇ। ਮੈਂ ਤੈਨੂੰ ਯਾਦ ਆਵਾਂਗਾ, ਯਾਦ ਆਵਾਂਗਾ। ਗਾਣਾ ਨਹੀਂ ਹੁੰਦਾ ਨਾ?
ਸਹੀ ਗੱਲ ਹੈ। ਫੋਨ ਕਰਿਆ ਕਰੋਗੇ?
ਤੁਸੀਂ ਕਰਿਆ ਕਰੋ, ਸਾਨੂੰ ਕੀ ਪਤਾ ਤੁਹਾਡੀ ਟਾਈਮ ਕਿੰਨਾ ਹੋਇਆ। ਇੱਕ ਵੀਡੀਓ ਦੇਖੀ, ਇੱਕ ਕੁੜੀ ਚ ਗਈ ਮਨਾਲੀ, ਕਹਿੰਦੀ ਮੰਮਾ ਇੱਥੇ ਟਾਈਮ ਕਿੰਨਾ ਹੋ ਗਿਆ? ਸੱਤ, ਇੱਥੇ ਤਾਂ ਇੰਨਾ। ਕਹਿੰਦੀ ਤੂੰ ਮਨਾਲੀ ਵੀ ਗਈ ਹੈ, ਕਿਤੇ ਦੁਬਈ ਨਹੀਂ ਗਈ,
ਕੈਨੇਡਾ ਨਹੀਂ ਗਈ ਹੈਗੀ।
ਕੈਨੇਡਾ ਨਹੀਂ ਗਈ ਕਹਿੰਦੀ ਤੂੰ।
ਮੈਂ ਲਾਇਆ ਕਰੂੰਗੀ, ਤੁਹਾਡੇ ਦਿਨ ਹੋਇਆ ਕਰੂ, ਮੇਰੇ ਰਾਤ ਹੋਇਆ ਕਰੂ।
ਐਨਕਾਂ ਤਾਂ ਲਾ ਦੋ ਫਿਰ ਹੁਣ। ਬਾਹਰ ਜਾਣ ਵਾਸਤੇ ਲਾਈਆਂ ਸੀ, ਹੁਣ ਤਾਂ ਲਾ ਦੋ ਫਿਰ।
ਹਾਂ, ਬਾਹਰ ਜਾਣ ਵਾਸਤੇ। ਲਓ ਜੀ, ਮੈਨੂੰ ਨਾਲੇ ਦੱਸੋ ਵੀ ਮੈਂ ਸੋਹਣੀ ਲੱਗ ਰਹੀ ਹਾਂ ਗੋਗਲਸ ਨਾਲ?
ਮੈਂ ਸੋਹਣੀ ਲੱਗਦੀ ਹਾਂ? ਸੋਹਣੀ ਲੱਗਦੀ ਹਾਂ ਚਾਚੀ?
ਲੱਗਦਾ ਮੈਂ ਸੋਹਣੀ
ਮੈਂ ਸੋਹਣੀ ਲੱਗਦੀ ਹਾਂ? ਉਹ ਵੀਡੀਓ ਦੇਖੀ ਹੈ ਚਾਚੀ? ਮੈਂ ਸੋਹਣੀ ਲੱਗਦੀ ਹਾਂ?
ਹਾਂ, ਸੋਹਣੀ ਲੱਗਦੀ ਆ।
ਬਹੁਤ ਸੋਹਣੀ ਲੱਗਦੀ ਹੈ ਭਾਈ ਤੂੰ, ਬਹੁਤ ਸੋਹਣੀ ਲੱਗਦੀ ਆ। ਬਹੁਤ ਸੋਹਣੇ ਲੱਗਦੇ ਹੋ ਦੀਦੀ ਤੁਸੀਂ।
Thank you. ਸੱਚੀ ਕਹਿੰਦੇ ਹੋ?
ਹਾਂ, ਬਹੁਤ ਸੋਹਣੇ ਹੋ ਤੁਸੀਂ।
ਕੈਸੇ?
ਸਾਰਿਆਂ ਨੇ ਮੈਸੇਜ ਕਰਕੇ ਦੱਸ ਦਿਓ ਵੀ ਦੀਦੀ ਸੋਹਣੇ ਨੇ, ਕਿੰਨੇ ਸੋਹਣੇ ਨੇ, ਇਹ ਵੀ ਦੱਸ ਦਿਓ।
ਹਾਂ ਕਿ ਨਹੀਂ? ਇਹ ਸਹੀ ਅਹ, ਤਾਰੀਫ ਕੀਤੀ ਇਹਨਾਂ ਨੇ ਕਿ ਪੰਪ ਸੀ?
ਹਾਂ, ਕਿ ਪੰਪ ਸੀਗਾ। ਬਾਏ ਗਾਈਸ, ਚਲੇ ਜਾਵਾਂਗੇ ਪਰ ਮੁੜ ਕੇ ਆਵਾਂਗੇ। ਆ ਸੋਹਣੀ ਲੱਗਦੀ ਤੁਹਾਡੀ ਯੂਨੀਫਾਰਮ ਪਾਈ ਐ ਬਲੈਕ ਬਲੈਕ, ਸਾਰੇ ਇੱਕੋ ਜਿਹੇ ਵਾਲੇ ਵਧੀਆ ਲੱਗ ਰਹੇ ਹੋ ਇਹਦੇ ਵਿੱਚ।
ਵਧੀਆ ਲੱਗ
ਲਓ ਬਈ ਗਾਈਸ, ਆਪਾਂ ਪਹੁੰਚ ਗਏ ਬੁਟੀਕ ਤੇ ਵਾਪਸ। ਲੇਸਾਂ ਲੈ ਆਈ ਮੈਂ, ਖਾ ਪੀ ਲਿਆ, ਹੈਡ ਵਾਸ਼ ਕਰਾਏ, ਟੀਚਿੰਗ ਪਿਚਿੰਗ ਹੋਰ। ਤੇ ਇਧਰ ਪਾਰਸਲ ਮੈਨੂੰ ਲੱਗਦਾ ਰਾਜੂ ਦਾ ਆਇਆ ਨਾ, ਕਟਾ ਕੇ ਨਹੀਂ, ਰਾਜੂ ਦਾ ਆਇਆ ਪਾਰਸਲ ਇਹ।
ਕਟਾ ਕੇ ਵੀ ਰਾਜੂ ਦਾ।
ਕਿਮਟੀ ਕਿਮਟੀ ਦਾ ਪਾਰਸਲ ਆਇਆ ਇਹ।
ਖੋਲ ਕੇ ਦੇਖੀ।
ਖੋਲ ਕੇ ਦੇਖ ਲੈਂਦੇ ਹਾਂ, ਉਹਨੇ ਵਾਪਸ ਨਾ ਕਰਨਾ ਹੋਵੇ, ਰਿਟਰਨ ਨਾ ਕਰਨਾ ਹੋਵੇ। ਖੋਲ ਕੇ ਤਾਂ ਆਪਾਂ ਦੇਖ ਲੈਂਦੇ। ਦੋ ਦਿਨ ਹੋ ਗਏ ਸੋਚੀ ਨੇ ਨਵੇਂ ਸੂਟਾਂ ਦੇ ਸ਼ੂਟ ਕਰਨੇ ਆ, ਸ਼ੂਟ ਕਰਨੇ ਆ, ਬੈਠੇ ਆ, ਟਾਈਮ ਹੀ ਨਹੀਂ ਲੱਗਦਾ ਹੈ।
ਖੋਲ ਲਈਏ।
ਰੋਜ਼ ਸੋਚਦੇ ਆ ਵੀ ਖੋਲ ਨਾ, ਕੀ ਪਤਾ ਐ ਕਹਦੇ ਮੇਰਾ ਨਾ ਖੋਲੋ। ਅੱਜ ਕੀ ਬਣਾ ਕੇ ਖਵਾਈਏ ਫਿਰ ਤੁਹਾਨੂੰ, ਪਿਆਈਏ? MAJITO ਪਿਆਵਾਂ ਬਣਾ ਕੇ?
ਜੀਟੋ, ਹਾਂ।
ਲੋ ਬਈ, ਘਰੇ ਤੁਹਾਨੂੰ ਵਧੀਆ ਆਪਾਂ MAJITO ਬਣਾ ਸਕਦੇ ਹਾਂ। ਜਿਹੜੀ ਡਰਿੰਕ ਆਪਾਂ ਬਾਹਰ ਰੈਸਟੋਰੈਂਟ ਤੇ ਇੰਨੀ ਮਹਿੰਗੀ ਲੈਂਦੇ ਹਾਂ, ਘਰੇ ਬਣਾ ਕੇ ਪੀ ਸਕਦੇ ਹਾਂ। ਵਧੀਆ ਹੁੰਦਾ MAJITO ਗਰਮੀਆਂ ਦੇ ਵਿੱਚ। ਉਹ ਸਿਖਾਉਣੀ ਆ ਮੈਂ ਤੁਹਾਨੂੰ। ਬਹੁਤ ਸਸਤਾ ਸੌਦਾ, ਠੀਕ ਹੈ। ਇੱਕ ਗਲਾਸ ਕਿੰਨੇ ਦਾ ਬਣਾਵਾਂਗੇ ਤੁਹਾਨੂੰ ਦੱਸਾਂਗੇ। ਤੁਹਾਨੂੰ ਬਾਹਰੋਂ ਬਹੁਤ ਮਹਿੰਗਾ ਗਲਾਸ ਮਿਲੂਗਾ, ਦਸ ਰੁਪਈਆਂ ਦਾ।
ਦਸ ਰੁਪਏ ਗਲਾਸ, ਵੀਹ ਰੁਪਏ ਗਲਾਸ।
ਹੈ ਬੇਅੰਤ, MAJITO ਆਉਂਦਾ ਤੈਨੂੰ ਬਣਾਉਣਾ?
ਨਹੀਂ ਜੀ ਦੀਦੀ।
ਤਾਂ ਅੱਜ ਸਿਖਾਊਂ ਬਣਾਉਣਾ, ਜਾ ਕੇ ਪਿਆਈ ਉਹਨੂੰ ਰਣਵੀਰ ਨੂੰ, ਦੇਖੀ ਖੁਸ਼ ਹੁੰਦਾ ਉਹ।
ਸਿੱਖਣਾ ਸਿੱਖ ਲਾਂਗੇ। ਠੀਕ ਹੈ।
ਗਰਮੀਆਂ ਦੇ ਵਿੱਚ ਸਭ ਤੋਂ ਘੈਂਟ ਚੀਜ਼ ਆ MAJITO।
ਕੀ ਕੀ ਪੈਂਦਾ ਜੀ?
ਉਹਦੇ ਵਿੱਚ ਇੱਕ ਪੁਦੀਨਾ ਪਊਗਾ, ਇੱਕ ਨਿੰਬੂ, ਕਾਲਾ ਨੂਣ ਤੇ ਸਪਰਾਈਟ, ਬਸ ਆਹੀ ਚੀਜ਼ਾਂ ਪੈਂਦੀਆਂ।
ਹਾਂਜੀ। ਹਾਂਜੀ। ਠੀਕ ਹੈ ਜੀ। ਅੱਛਾ।
ਵੀਹ ਰੁਪਏ ਦੀ ਐਡੀ ਗੁੱਛੀ ਆ ਜਾਂਦੀ ਹੈ ਪੁਦੀਨੇ ਦੀ,
ਡੇਲੀ ਪੀ ਸਕਦੇ ਆਪਾਂ?
ਹਾਂਜੀ।
ਪੂਰੀ ਵੱਡੀ।
ਹਾਂਜੀ, ਆਪਣੇ ਰੱਖਿਆ
ਡੇਲੀ ਪੀ ਸਕਦੇ ਆਪਾਂ ਇਹ?
ਹਾਂ,
ਵੀ ਸਵੇਰੇ ਕਿ ਦੁਪਹਿਰ ਦੇ ਟਾਈਮ?
ਕੋਲਡ ਡਰਿੰਕ ਨਾਲੋਂ, ਦੂਜੀਆਂ ਕੋਲਡ ਡਰਿੰਕਾਂ ਨਾਲੋਂ MAJITO ਸਭ ਤੋਂ ਬੈਸਟ ਆ। ਇੱਕ ਤਾਂ ਇਹਦੇ ਨਾਲ ਭਾਰ ਨਹੀਂ ਵੱਧਦਾ ਬੰਦੇ ਦਾ, ਸਾਈਡ ਇਫੈਕਟ ਨਹੀਂ ਗੇ ਕੋਈ। ਆਹ ਚੀਜ਼ ਆ, ਸਮਝ ਗਏ?
ਹਾਂਜੀ।
ਬਸ ਮੈਂ ਚੈਨਲ ਬਣਾ ਰਹੀ ਹਾਂ ਬਾਈ, ਤੁਹਾਨੂੰ ਮੈਂ ਪਹਿਲਾਂ ਵੀ ਕਿਹਾ ਗਾ ਤਾਂ ਹੁਣ ਵੀ ਕਿਹਾ ਸੀ, ਥੱਲੇ ਚੈਨਲ ਦਾ ਨਾਮ ਲਿਖ ਦਾਂਗੇ, ਸਬਸਕ੍ਰਾਈਬ ਕਰੋ ਸਾਡੇ ਚੈਨਲ ਨੂੰ।
ਹਾਂਜੀ। ਆਪਾਂ ਸਾਰੇ ਫਿੱਟ ਹੋਵਾਂਗੇ ਫਿਰ।
ਹਾਂ, ਸਾਰਿਆਂ ਨੂੰ ਫਿੱਟ ਕਰਨਾ ਫਿਰ ਇਹ ਵੀ ਇੱਕ ਐਕਸਰਸਾਈਜ਼ ਕਰਿਆ ਕਰਨਗੇ ਘਰੇ ਜਾ ਕੇ ਮੇਰੀ ਵੀਡੀਓ ਦੇਖ ਕੇ। ਇਹਨਾਂ ਨੂੰ ਮੈਂ ਦੱਸੂਗੀ ਤੇ ਤੁਹਾਨੂੰ ਮੈਂ ਕਾਫੀ ਸਾਰੀਆਂ।
ਹਾਂਜੀ।
ਨਾਲੇ ਹੋਰ ਇੱਕ ਗੱਲ ਆ, ਇਹ ਇਸ ਚੈਨਲ ਤੇ ਆਪਾਂ ਤੁਹਾਨੂੰ ਡਰਿੰਕ ਵੀ ਦੱਸੂ ਮੈਂ, ਖਾਣਾ ਵੀ ਦੱਸੂ, ਕਿਹੜਾ ਕਿਵੇਂ ਬਣਾਉਣਾ ਗਾ, ਕਿਵੇਂ ਖਾਣਾ ਗਾ, ਕਿਹੜੀ ਡਰਿੰਕ ਕਿਵੇਂ ਬਣਾਉਣੀ ਆ, ਕਿਵੇਂ ਖਾਣੀ ਆ, ਕਿਹੜੀ ਡਰਿੰਕ ਦਾ ਕਿੰਨਾ ਬੈਨੀਫਿਟ ਆ।
ਤੇ ਉਹ ਚੀਜ਼ਾਂ ਵੀ ਦੱਸੂ ਵੀ ਆਹ ਖਾਣਾ ਖਾਂਦੇ ਹੋ, ਇਹਦੇ ਨਾਲ ਤੁਸੀਂ ਇੰਨੇ ਮੋਟੇ ਹੁੰਦੇ ਹੋ, ਇਹਦੇ ਨਾਲ ਤੁਸੀਂ ਇੰਨੇ ਕੁ ਹੋਵੋਗੇ, ਸਮਝ ਗਏ? ਤੇ ਇੱਕ ਆਪਾਂ ਚੀਟ ਡੇ ਵੀ ਰੱਖਿਆ ਕਰਾਂਗੇ। ਵੀਰਪਾਲ, ਜਦੋਂ ਇਹ ਕ੍ਰੇਵਿੰਗ ਹੁੰਦੀ ਹੈ ਨਾ, ਫੇਰ ਹੀ ਬੰਦਾ ਬਾਹਲਾ ਮੋਟਾ ਹੁੰਦਾ। ਪਹਿਲਾਂ ਕ੍ਰੇਵਿੰਗ ਹਟਾਉਣੀ ਚਾਹੀਦੀ ਹੈ।
ਮੈਂ ਨਸ਼ੇ ਨਸ਼ੇ ਵਾਲੇ ਬੰਦੇ ਦੀ ਸਿਚੁਏਸ਼ਨ ਮੈਂ ਸਮਝ ਸਕਦੀ।
ਹਾਂ, ਨਸ਼ੇ ਵਾਲਾ ਬੰਦਾ ਕਿਉਂ ਨਹੀਂ ਨਸ਼ਾ ਛੱਡਦਾ?
ਤੋੜ ਲੱਗਦੀ ਹੈ।
ਤੋੜ ਲੱਗਦੀ ਹੈ।
ਤੋੜ ਲੱਗ।
ਉਵੇਂ ਹੀ ਜਿਹੜਾ ਬੰਦਾ ਮੋਟਾ ਹੁੰਦਾ, ਖਾਣ ਪੀਣ ਦਾ ਬਾਹਲਾ ਆਦੀ ਹੋਵੇ, ਉਹਨੂੰ ਐਂ ਖਾਣ ਪੀਣ ਦੀਆਂ ਚੀਜ਼ਾਂ ਦੀ ਤੋੜ ਲੱਗਦੀ ਆ। ਤਾਂ ਖਾਓ, ਮੈਂ ਕਹਿੰਦੀ ਹਾਂ ਉਹਨਾਂ ਦੀ ਉਹ ਉਹ ਚੀਜ਼ਾਂ ਦੀ ਜਗ੍ਹਾ ਤੇ ਹੈਲਦੀ ਚੀਜ਼ਾਂ ਖਾਓ। ਤੋੜ ਲੱਗ, ਜਿਵੇਂ ਤੈਨੂੰ ਤੋੜ ਲੱਗ ਗਈ ਬਰਗਰ ਦੀ ਯਾਰ, ਬਰਗਰ ਦੀ ਜਗ੍ਹਾ ਤੇ ਤੂੰ ਚੁੱਪ ਕਰਕੇ ਚਾਹੇ ਲੱਖ ਤੇਰਾ ਜੀ ਕਰੀ ਜਾਂਦਾ ਸੇਬ ਖਾ ਲਈ, ਤੇਰੀ ਕਰੇਵਿੰਗ ਖਤਮ ਹੋ ਜੂ।
ਹਾਂਜੀ।
ਹੂੰ।
ਗੱਲ ਨਿਬੜੀ, ਆਪੇ ਕਰੇਵਿੰਗ ਖਤਮ ਹੋ ਜਾਂਦੀ ਆ। ਚਲੋ ਕਰੇਵਿੰਗ ਤੋਂ ਮੈਨੂੰ ਤਾਂ ਸਿਰਫ ਚਾਹ ਦੀ ਕਰੇਵਿੰਗ ਹੁੰਦੀ ਆ।
ਅੱਜ ਮੈਂ ਇਹਨਾਂ ਨੂੰ ਵੀ ਸਿਖਾਈ ਹੈ ਇੱਕ ਗੱਲ।
ਆਪਾਂ ਤਾਂ
ਦੀਦੀ, ਇਹਨਾਂ ਨੂੰ ਤੋੜ ਲੱਗੀ ਹੋਈ ਸੀ ਇੱਕ ਚੀਜ਼ ਦੀ, ਮੈਂ ਇਹਨਾਂ ਨੂੰ ਫਿਰ ਸਿਖਾਇਆ।
ਕੀ ਕਾਹਦੀ ਤੋੜ ਲੱਗੀ ਸੀ ਇਹਨਾਂ ਨੂੰ?
ਤੁਹਾਨੂੰ ਫੋਨ ਕਰਨ ਵਾਲੀ ਹੀ ਸੀ ਇਹ ਕਿ ਦੀਦੀ ਤੋਂ ਕੁਛ ਨਾ ਅ, ਹਾਂ, ਕੁਲਚਾ ਜਾਂ ਬਰਗਰ ਮੰਗਾਉਣੇ ਆ।
ਹਾਂ, ਕੁਲਚਾ।
ਮੈਂ ਕਿਹਾ ਵੀ ਨਹੀਂ, ਫਰੂਟ ਭਰਿਆ ਪਿਆ ਫਰਿੱਜਾਂ ਦਾ, ਫਰਿੱਜ ਭਰਿਆ ਪਿਆ ਹੈਗਾ ਵੀ ਉਹਦੇ ਵਿੱਚ ਫਰੂਟ ਬਹੁਤ ਪਏ ਨੇ ਆਪਣੇ।
ਹਾਂ ਹਾਂ, ਕਿਸੇ ਦਾ ਕਿਸੇ ਦਾ ਕਿਸੇ ਕਿਸੇ ਦਾ ਮਾਲਕ ਤੁਹਾਨੂੰ, ਕਿਸੇ ਦਾ ਬੌਸ ਫਰਿੱਜਾਂ ਨਾਲ ਫਰੂਟ ਭਰਦਾ ਹੈ ਆਪਦੇ ਇੰਪਲੋਇਆਂ ਵਾਸਤੇ?
ਹਾਂਜੀ, ਆਪਣੇ ਕੋਲ ਇੰਨੀਆਂ ਸਹੂਲਤਾਂ ਨੇ ਉੱਪਰ ਖਾਣ ਪੀਣ ਦੀਆਂ।
ਇਹ ਉਹ ਚੀਜ਼ਾਂ ਨਹੀਂ ਖਾਣੀਆਂ ਇਹਨਾਂ ਨੇ।
ਮੈਂ ਇਹਨਾਂ ਨੂੰ ਕਿਹਾ ਵੀ ਤੁਸੀਂ, ਮੈਂ ਤੁਹਾਨੂੰ ਅ, ਕੱਟ ਕੇ ਪਪੀਤਾ ਕੱਟ ਕੇ ਦਿੱਤਾ ਦੀਦੀ, ਫਿਰ ਮੈਂ ਐਪਲ ਕੱਟ ਲਿਆ ਇੱਕ, ਵਿੱਚ ਅਸੀਂ ਖੀਰਾ ਕੱਟ ਲਿਆ।
ਹਾਂ ਹਾਂ, ਉੱਠ ਖੜਿਆ, ਉੱਠ ਖੜਿਆ। ਖੀਰਾ ਮੈਂ ਲਿਆ ਕੇ ਰੱਖਿਆ ਤੁਹਾਡੇ ਵਾਸਤੇ।
ਅੱਜ ਖਾ ਲਿਆ ਸੀ ਖੀਰਾ ਵੀ, ਪਪੀਤਾ ਵੀ, ਸੇਬ ਵੀ।
ਫੇਰ ਕਿੰਨੀਆਂ ਵਧੀਆ ਚੀਜ਼ਾਂ ਤੁਹਾਨੂੰ ਫਰੂਟ ਲਿਆ ਕੇ ਦਿੱਤੇ ਆ, ਖਾਣੇ ਫਿਰ ਵੀ ਕੁਲਚੇ ਨੇ। ਹੈ, ਕੁਲਚੇ ਨਾਲੋਂ ਤਾਂ ਮਹਿੰਗੇ ਆਉਂਦੇ ਨੇ ਫਰੂਟ ਪੁੱਤ।
ਹਾਂਜੀ, ਮੈਂ ਇਹਨਾਂ ਨੂੰ
ਕਰਾਰਾ ਜਿਹਾ ਖਾਣਾ ਸੀ।
ਹੂੰ
ਸਿਖਾਇਆ ਫਿਰ ਅੱਜ, ਦੱਸਿਆ।
ਨਹੀਂ, ਇਹ ਕਰਾਰੀਆਂ ਚੀਜ਼ਾਂ ਨੂੰ ਲੀਵ it ਕਰਕੇ ਨਾਲੇ ਸਕਿਨਾਂ ਸਾਫ਼ ਹੁੰਦੀਆਂ। ਦੇਖਿਓ, ਮੈਂ ਮੈਨੂੰ ਹੁਣ ਜਿਵੇਂ ਆਹ ਜਿਹੜੀਆਂ ਚੀਜ਼ਾਂ ਦੀ ਮੈਨੂੰ ਘਾਟ ਪਈ ਆ, ਪਹਿਲਾਂ ਕਿਵੇਂ ਮੇਰਾ ਮੂੰਹ ਇੰਨਾ ਸਾਫ਼ ਸੀ, ਜੁਝਾਰ ਤੋਂ ਬਾਅਦ ਇੱਕਦਮ, ਕਿਉਂਕਿ ਪ੍ਰੈਗਨੈਂਸੀ ਤੋਂ ਬਾਅਦ ਲੇਡੀ ਦੀ ਬੋਡੀ ਦੇ ਵਿੱਚ ਇੱਕਦਮ ਚੇਂਜ ਆਉਂਦੇ ਆ, ਤੇ ਉਹ ਚੇਂਜ ਕਰਕੇ ਆਪਾਂ ਖਾਣਾ ਪੀਣਾ ਆਪਦਾ ਸੁਧਾਰਦੇ ਨਹੀਂ, ਫਿਰ ਉਹਦੇ ਕਰਕੇ ਚੀਜ਼ਾਂ ਕ੍ਰੀਏਟ ਹੁੰਦੀਆਂ ਨੇ। ਹੁਣ ਆਪਾਂ ਇਹਨਾਂ ਨੂੰ ਸਿਖਾਉਣੇ ਆ MAJITO, ਸਾਰਿਆਂ ਨੂੰ ਖੜਾ ਕੇ ਸਿਖਾਵਾਂਗੇ, ਹੈਨਾ? ਠੀਕ ਹੈ, ਆ ਜਾ ਫਿਰ, ਤੂੰ ਇੱਥੇ ਬੈਠਾ ਹੀ ਕਰ ਦੇ, ਨੀਚੇ ਆ।
ਦੇਖੋ ਦੇਖੋ, ਦੂਜੀ ਪੌੜੀ ਤੇ ਚੜ ਰਿਹਾ।
ਇਹਨੂੰ ਕਿ ਰਹਿਣ ਦੇ, ਮੰਮਾ ਪਿੱਛੇ ਨਹੀਂ ਆਉਣਾ। ਲਓ ਬਈ, ਅੱਜ ਆਪਾਂ ਬਣਾਉਣੇ ਆ MAJITO, ਜਿਹਦੇ ਲਈ ਆਪਣੇ ਕੋਲ ਕਿਹੜੀ ਕਿਹੜੀ ਚੀਜ਼ ਚਾਹੀਦੀ ਆ। ਆਹ ਕਾਹਦਾ ਸ਼ੇਕ ਬਣਾ ਕੇ ਗਲਾਸ ਰੱਖਿਆ ਪਿਆ?
ਇਹ ਵੀਰੇ ਵਾਸਤੇ ਬਣਾਇਆ ਸੀਗਾ ਪਪੀਤਾ ਸ਼ੇਕ ਪਰਸੋਂ।
ਕਿ ਕਿੱਦੇ? ਪਰਸੋਂ ਦਾ ਫਿਰ ਇਹਨੂੰ ਡੋਲ ਦੋ ਹੁਣ। ਇਹਨੂੰ ਪਰਸੋਂ ਦਾ ਫਰਿੱਜ 'ਚ ਕਿਉਂ ਸਟੋਰ ਕੀਤਾਗਾ? ਖਰਾਬ ਹੋ ਗਿਆ ਤਾਂ ਸਿੱਟ ਦੋ ਇਹਨੂੰ ਪੁੱਤਰ।
ਇਹਦੇ ਵਾਸਤੇ ਆਪਾਂ ਚਾਹੀਦਾ ਸੀ।
ਨੂੰ MAJITO ਬਣਾਉਣ ਵਾਸਤੇ ਗਾਈਜ਼ ਆਪਾਂ ਨੂੰ ਚਾਹੀਦੇ ਆ ਪੁਦੀਨਾ, ਨਿੰਬੂ ਤੇ ਸਪਰਾਈਟ, ਕਾਲਾ ਨੂਣ ਤੇ ਖੰਡ। ਤੇ ਜਿਹੜਾ ਬੰਦਾ ਵੇਟ ਘਟਾ ਰਿਹਾਗਾ ਉਹ ਖੰਡ ਨਾ ਪਾਇਓ, ਬਿਨਾਂ ਖੰਡ ਤੋਂ ਵੀ ਬਣਾ ਸਕਦੇ ਹੋ। ਠੀਕ ਹੈ ਜੀ, ਉਹ ਆਪਣੀ ਮਰਜ਼ੀ।
ਲਓ ਜੀ, ਪੁਦੀਨਾ ਲੈ ਲਿਆ ਪਹਿਲਾਂ ਆਪਾਂ, ਠੀਕ ਹੈ। ਪੁਦੀਨੇ ਦੇ ਪੱਤੇ ਇਦਾਂ ਪਾ ਲੈਣੇ ਆ ਤੇ ਫਿਰ ਇਸ ਤੋਂ ਬਾਅਦ ਆਪਾਂ ਨਾ ਨਿੰਬੂ, ਦੋ ਮੈਂ ਨਿੰਬੂ ਲੈਤੇ ਆ, ਠੀਕ ਆ। ਦੋ ਗਲਾਸਾਂ ਦੇ ਅਕੋਰਡਿੰਗ ਦੋ ਨਿੰਬੂ ਲੈ ਲਏ ਮੈਂ, ਠੀਕ ਆ। ਨਿੰਬੂ ਦੇ ਵਿੱਚੋਂ ਆਪਾਂ ਰਸ ਕੱਢ ਲਿਆ ਤੇ ਇੱਕ ਲੈ ਲਿਆ ਆਪਾਂ ਪੁਦੀਨਾ। ਇਹਨੂੰ ਆਪਾਂ ਇਦਾਂ ਪਾ ਲਿਆ, ਸਟੋਰ ਕਰ ਲਿਆ। ਇੱਕ ਤੁਸੀਂ ਸਾਰੇ ਕਹਿੰਦੇ ਸੀ ਵੀ ਇਹ ਕਿਹੜੀ ਕੰਪਨੀ ਦਾ ਹਨਾ, ਅੱਜ ਮੈਂ ਇਹ ਰਿੱਕੀ ਤੋਂ ਪੁੱਛੂ ਕਿੰਨੇ ਦਾ ਆਇਆ ਸੀ, ਕਿਹੜੀ ਕੰਪਨੀ ਦਾ ਗਾ ਸਾਰਾ ਕੁਝ। ਇਦਾਂ ਪੁਦੀਨਾ ਲੈ ਲਿਆ ਬਾਈ, ਠੀਕ ਹੈ ਗਰਲਸ? ਓਕੇ,
ਠੀਕ ਹੈ ਜੀ।
ਓਕੇ।
ਪੁਦੀਨਾ ਲੈ ਲਿਓ, ਨਿੰਬੂ ਪਾ ਲਿਓ, ਨਿੰਬੂ ਦਾ ਰਸ ਪਾ ਲਿਓ ਵਿੱਚ, ਠੀਕ ਹੈ।
ਓਕੇ ਜੀ।
ਹੁਣ ਇਹਨੂੰ ਇਹਦੇ ਵਿੱਚ ਪਾ ਲਾਂਗੇ ਆਪਾਂ ਨਮਕ। ਆਪਣੇ ਕੋਲ ਵਾਈਟ ਨੂਨ ਆ, ਠੀਕ ਆ, ਬਲੈਕ ਹੈ ਨਹੀਂ ਸੀਗਾ, ਨਹੀਂ ਤਾਂ ਤੁਸੀਂ ਬਲੈਕ ਵੀ ਪਾ ਸਕਦੇ ਹੋ, ਵਾਈਟ ਪਾ ਸਕਦੇ ਹੋ, ਉਹ ਤੁਹਾਡੀ ਮਰਜ਼ੀ ਆ। ਓਕੇ।
ਓਕੇ ਜੀ।
ਓਕੇ।
ਸਹੀ ਨਹੀਂ ਹੈਗਾ ਫਿਰ।
ਓਏ, ਮੈਂ ਗਲਤ ਲਾਈ ਜਾਂਦੀ ਹਾਂ। ਹੁਣ ਆਪਾਂ ਇਹਨੂੰ ਗ੍ਰਾਈਂਡ ਕਰ ਲਾਂਗੇ, ਠੀਕ ਹੈ। ਛੱਡ ਦੋ ਸੁੱਚ ਕਿ ਲੱਗੀ ਹੋਈ ਆ।
ਹਾਂਜੀ, ਲੱਗੀ ਹੋਈ।
ਲਓ, ਇਹਨੂੰ ਚੰਗੇ ਤਰੀਕੇ ਨਾਲ ਗ੍ਰਾਈਂਡ ਕਰ ਲਾਂਗੇ। ਜਿਹੜਾ ਪੁਦੀਨਾ ਹੈਗਾ ਨਾ, ਇਹ ਬਹੁਤ ਠੰਡਾ ਹੁੰਦਾ ਗਾ, ਤਾਈਓ ਗਰਮੀਆਂ ਦੇ ਵਿੱਚ ਜਿਹੜਾ ਗੰਨੇ ਦਾ ਰਸ ਹੁੰਦਾ, ਉਹਦੇ ਵਿੱਚ ਵੀ ਪੁਦੀਨਾ ਪਾਇਆ ਜਾਂਦਾ, ਠੰਡੇ ਕਰਕੇ ਪਾਇਆ ਜਾਂਦਾ, ਇਹ ਠੰਡਾ ਹੁੰਦਾ।
ਓਕੇ ਜੀ। ਹਾਂਜੀ।
ਲਓ ਜੀ, ਇਹ ਹੋ ਗਿਆ, ਠੀਕ ਹੈ। ਚਲੋ ਹੁਣ ਉਹ ਦੋ ਬਰਫ਼ ਦੋ ਮੈਨੂੰ।
ਤੇ ਵੀ ਟੁਕੜੀਆਂ ਵਾਲੀ ਕੱਢ ਲਾ।
ਹੁਣ ਜਿਹੜਾ ਆਪਾਂ ਇਹ ਸਾਰਾ ਰਸ ਬਣਾਇਆ ਸੀਗਾ, ਠੀਕ ਆ, ਨਿੰਬੂ ਦਾ ਤੇ ਇਹਦਾ, ਉਹਨੂੰ ਆਪਾਂ ਇਹ ਚ ਕੱਢ ਲਾਂਗੇ ਕੱਚ ਦੇ ਗਲਾਸ ਦੇ ਵਿੱਚ, ਠੀਕ ਹੈ ਜੀ। ਹੁਣ ਇਹਦੇ ਵਿੱਚ ਪਾ ਲਾਂਗੇ ਆਪਾਂ ਬਰਫ਼, ਜਿੰਨਾ ਕੁ ਆਪਾਂ ਠੰਡਾ ਕਰਨਾ। ਲਓ ਜੀ, ਲਓ ਜੀ, ਠੀਕ ਹੈ। ਹੁਣ ਇਹਦੇ ਵਿੱਚ ਆਪਾਂ ਜਿਹੜਾ ਸਪਰਾਈਟ ਹੁੰਦਾ, ਸਪਰਾਈਟ, ਲਿਮਕਾ, ਜਿਹੜਾ ਤੁਹਾਨੂੰ ਵਧੀਆ ਲੱਗਦਾ ਤੁਸੀਂ ਉਹ ਲਿਆ ਸਕਦੇ ਹੋ, ਉਹ ਪਾ ਸਕਦੇ ਹੋ, ਠੀਕ ਹੈ। ਪਹਿਲਾਂ ਆਪਾਂ ਨਿੰਬੂ ਨਿੰਬੂ ਉਹ ਕੀਤਾ ਤੇ ਪੁਦੀਨਾ, ਪੁਦੀਨੇ ਤੇ ਨਿੰਬੂ ਨੂੰ ਮਿਕਸ ਕਰਕੇ, ਨਿੰਬੂ ਦਾ ਰਸ ਕੱਢ ਕੇ ਪੁਦੀਨੇ 'ਚ ਪਾ ਕੇ ਪੱਤੀਆਂ ਦੇ ਵਿੱਚ ਮਿਕਸੀ ਦੇ ਵਿੱਚ ਉਹਨੂੰ ਗ੍ਰਾਈਂਡ ਕਰ ਲਾਂਗੇ। ਇਦਾਂ ਉਹ ਰਸ ਬਣ ਜੂਗਾ, ਠੀਕ ਆ। ਉਹਦੇ ਵਿੱਚ ਹਲਕਾ ਜਿਹਾ ਨਮਕ ਪਾ ਲਾਂਗੇ, ਬਰਫ਼ ਪਾ ਲਾਂਗੇ। ਫਿਰ ਜਿਹੜਾ ਨਾਲ ਲੱਗਿਆ ਸੀਗਾ, ਇਹਦੇ ਵਿੱਚ ਨਾ ਆਪਾਂ ਸਪਰਾਈਟ ਪਾ ਦਾਂਗੇ, ਨਾਲੇ ਇਹਦਾ ਸਾਰਾ ਉਹ ਹੋ ਜਾਊਗਾ, ਨਾਲ ਜਿਹੜਾ ਲੱਗਿਆ ਉਹ ਲੈ ਜਾਊਗਾ।
ਇਹਦੇ ਆਪਾਂ ਫਿਰ ਇਹ ਇਹਦੇ ਵਿੱਚ ਫਿਰ ਆਪਾਂ ਚੀਨੀ ਚੀਨੀ ਪਾਵਾਂਗੇ।
ਜਿਹੜੀ ਆਪਾਂ ਮਟੀਰੀਅਲ ਬਣਾਇਆਗਾ, ਚੀਨੀ, ਇਹਦੇ ਵਿੱਚ ਆਪਾਂ ਨੂਣ ਪਾਇਆ ਗਾ ਨਾ, ਜੇ ਤੁਸੀਂ ਖੰਡ ਪਾਉਣੇ ਹੋ ਪਾ ਸਕਦੇ ਹੋ, ਖੰਡ ਨਾਲ ਹੀ ਗ੍ਰਾਈਂਡ ਕਰਨੀ ਆ।
ਹਾਂਜੀ। ਓਕੇ।
ਪਰ ਜਿਵੇਂ ਮੈਂ ਕਹਿਣੀ ਆ ਵੀ ਜੇ ਕਿਸੇ ਕੋਈ ਬੰਦਾ weight ਵਾਸਤੇ ਵੀ ਭਾਰ ਨਾ ਵਧੇ,
ਠੀਕ ਹੈ ਜੀ। ਹਾਂਜੀ।
ਓਕੇ।
ਓਨਲੀ ਆਹੀ ਚੀਜ਼ ਲੈਣੀ ਆ ਵੀ ਖੰਡ ਨਹੀਂ ਪਾਉਣੀ ਆਪਾਂ, ਮਿੱਠਾ ਨਹੀਂ ਪਾਉਣਾ, ਤਾਂ ਤੁਸੀਂ ਕੱਲਾ ਨਮਕ ਪਾ ਸਕਦੇ ਹੋ।
ਓਕੇ। ਠੀਕ ਹੈ।
ਜਿਵੇਂ ਜਿਹੜੇ ਸ਼ੂਗਰ ਵਾਲੇ ਬੰਦੇ ਕਈ ਵਾਰੀ ਨਹੀਂ ਪੀ ਸਕਦੇ ਨਾ।
ਹਾਂ, ਆ ਲਓ। ਇਹ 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 ਓ ਮਾਈ ਗੋਡ।
ਨਿਕਲ ਗਿਆ ਉਹ ਤਾਂ ਪਲੇਟ ਲਈ ਚੱਕ ਕੇ।
ਕੋਈ ਨਾ, ਕੋਈ ਨਾ, ਕੋਈ ਨਾ।
ਉਧਰ ਦੀਦੀ ਨੂੰ ਦੇ ਦੇ, ਨੀਚੇ ਰੱਖ ਲੈਣਾ।
ਲਓ ਬਈ,
ਤਿਆਰ ਹੋ ਗਿਆ।
ਕਿੰਨਾ ਸੋਹਣਾ ਲੱਗਦਾ ਦੇਖੋ।
ਹੂੰ।
ਠੀਕ ਹੈ, ਇਦਾਂ ਬਸ ਇਹ ਚ ਪਾਈਪ ਲਾ ਕੇ ਇਹਨੂੰ ਪੀ ਸਕਦੇ ਹਾਂ। ਇਦਾਂ ਬਣ ਜਾਂਦਾ। ਮਿੱਠਾ ਪਾਉਣ ਦੀ ਲੋੜ ਹੀ ਨਹੀਂ ਬਈ ਇਹਦੇ 'ਚ, ਇੰਨਾ ਸਵਾਦ ਬਣਦਾ ਇਹ 'ਚ, ਮਿੱਠਾ ਪਾਉਣ ਦੀ ਲੋੜ ਨਹੀਂ ਹੈਗੀ।
ਓਕੇ।
ਠੀਕ ਆ, ਦੇਖੋ ਮਾੜੇ ਦੇ ਨਾਲ ਮਿੰਟ 'ਚ ਬਣ ਗਿਆ ਸਾਰਾ, ਬਣ ਗਿਆ ਨਾ, ਵੀ ਬਾਹਲਾ ਟਾਈਮ ਨਹੀਂ ਲੱਗਦਾ ਹੈਗਾ।
ਹੂੰ।
ਇਦਾਂ ਘਰੇ ਬਣਾ ਕੇ ਪੀ ਸਕਦੇ ਹੋ। ਇੱਥੇ ਬਣਾਉਣਾ ਤਾਂ ਤੁਹਾਨੂੰ ਤਾਈਓ ਲੈ ਕੇ ਦਿੱਤਾ ਪੁਦੀਨਾ ਤੇ ਨਿੰਬੂ, ਵੀ ਗਰਮੀ ਆ, ਗਰਮੀ ਦੇ ਵਿੱਚ ਇੱਕ ਟਾਈਮ ਤੁਸੀਂ ਚਾਹ ਛੱਡ ਕੇ ਆਹ ਬਣਾ ਕੇ ਪੀ ਲਿਆ ਕਰੋ, ਵਧੀਆ ਬਣਦਾ।
ਓਕੇ ਜੀ।
ਠੀਕ ਆ ਗਾਇਸ, ਬਿਲਕੁਲ ਸੌਖਾ ਤਰੀਕਾ MAJITO ਬਣਾਉਣ ਦਾ, ਬਹੁਤ ਸਵਾਦ ਬਣਦਾ, ਸੇਮ ਟੇਸਟ ਹੁੰਦਾਗਾ। ਤੁਸੀਂ ਜਾ ਕੇ ਚਾਹੇ ਰੈਸਟੋਰੈਂਟ ਦੇ ਵਿੱਚ ਇਹ ਟੇਸਟ ਦੇਖ ਲਓ, ਚਾਹੇ ਘਰੇ ਬਣਾ ਕੇ ਦੇਖ ਲਓ, ਸੇਮ ਟੇਸਟ ਹੁੰਦਾ, ਕੋਈ ਫਰਕ ਨਹੀਂ ਹੈਗਾ। ਅੱਜ ਹੁਣ ਸਾਰਿਆਂ ਨੇ ਫੋਟੋ ਕਰੀ, ਆਪਾਂ ਚੁੰਨੀ ਲਿਆ। ਦੱਸ ਕਿੱਦਾਂ ਬਣਿਆ?
ਬਹੁਤ ਟੇਸਟੀ ਆ, ਮੈਂ ਪੀਣਾ ਸਾਰਾ।
ਪੀ ਲਾ। ਵਧੀਆ ਲੱਗਿਆ ਤੈਨੂੰ ਸੱਚੀ? ਮੈਨੂੰ ਲੱਗਦਾ ਨਹੀਂ ਸੀ ਵੀ ਇਹਨੂੰ ਸਵਾਦ ਲੱਗੂ।
ਹੂੰ। ਮੈਨੂੰ ਸਵਾਦ ਆ।
ਮਿੱਠਾ ਨਹੀਂ ਪਾਇਆ ਜਮਾ ਵੀ, ਖੰਡ ਜਮਾ ਨਹੀਂ ਪਾਈ। ਤੇਰਾ ਵੀਰਾ ਕਹਿੰਦਾ ਹੁੰਦਾ ਵੀ ਇਹਦੇ ਵਿੱਚ ਖੰਡ ਜਮਾ ਨਾ ਪਾਇਆ ਕਰੋ, ਜੇ ਮਿੱਠਾ ਪਾਵਾਂਗੇ, ਵਿਦਆਊਟ ਮਿੱਠੇ ਤੋਂ ਪੀਵਾਂਗੇ ਤਾਂ ਨਿੰਬੂ ਤਾਂ ਬਾਹਲੀ ਚੰਗੀ ਚੀਜ਼ ਆ ਗਰਮੀਆਂ ਦੇ ਵਿੱਚ।
ਕਿੰਨਾ ਸਵਾਦ ਆ। ਹਾਂਜੀ।
ਹਾਂਜੀ।
ਵਧੀਆ ਬਣਿਆ
ਜਮਾ ਉਹਦੇ ਵਾਲਾ ਟੇਸਟ ਹੀ ਆ ਆਊਟਲੈਟ ਵਾਲੇ ਦਾ।
ਹਨਾ? ਦੇਖ ਆਊਟਲੈਟ ਦੇ ਵਿੱਚ ਆਰਡਰ ਕਰ ਲਿਓ ਤੁਸੀਂ MAJITO, ਜਮਾ ਸੇਮ ਟੇਸਟ ਆ।
ਕਿੰਨੇ ਦਾ ਗਲਾਸ ਦੀਦੀ ਉੱਥੇ?
ਉਹ ਤਿੰਨ ਸੌ ਕੁਛ, ਤਿੰਨ ਸੌ ਅੜਤਾਲੀ ਦਾ ਕੁਛ ਐਂ ਜੇ ਕੁਛ ਹੁੰਦਾ।
ਤਿੰਨ ਸੌ ਅਠਤਾਲੀ ਦਾ। ਤਿੰਨ ਸੌ ਅਠਤਾਲੀ ਦਾ ਅਸੀਂ ਲਿੱਤਾ ਸੀ।
ਉਹੀ ਟੇਸਟ ਆ ਨਾ, ਫਰਕ ਹੈਗਾ ਮਾੜਾ ਮੋਟਾ, ਕਿਉਂ ਮਟੀਰੀਅਲ ਤਾਂ ਉਹੀ ਯੂਜ਼ ਕਰਦੇ ਆ। ਮੈਂ ਵੈਸੇ ਇਹ ਚੀਜ਼ ਕਦੇ ਨਹੀਂ ਪੀਤੀ ਉੱਥੇ ਆਊਟਲੈਟ ਜਾ ਕੇ, ਕਿਉਂ ਕਾਹਤੋਂ? ਕਿਉਂਕਿ ਬਾਹਲਾ ਮਹਿੰਗਾ ਹੁੰਦਾਗਾ ਸੌਦਾ। ਕੀ ਆ, ਵੀਹ ਰੁਪਏ ਦੀ ਮੈਂ ਗੁੱਛੀ ਜੀ ਲਿਆਂਦੀ ਸੀ ਤੇ ਪੰਜਾਹ ਰੁਪਈਆਂ ਦੇ ਮੈਂ ਨਿੰਬੂ ਲਿਆਂਦੇ। ਨਿੰਬੂ ਕਿੰਨੇ ਦਿਨ ਚੱਲਣਗੇ ਭਲਾਂ ਦੀ, ਐਂ ਦੇਖ ਲਾ।
ਆਪਣੇ ਚੱਲ ਜਾਣਗੇ ਦਸ।
ਤੇ ਆਹ ਸਪਰਾਈਟ ਆ, ਇੱਕੀ ਰੁਪਈਆਂ ਦਾ ਸਪਰਾਈਟ ਆਇਆ ਸਾਰਾ, ਸੌ ਰੁਪਏ ਦਾ ਸਮਾਨ ਵੀ ਨਹੀਂ ਆਇਆ ਵੀਰਪਾਲ। ਤੇ ਦੇਖਿਆ ਜਾਵੇ ਉਹ ਇੱਕ ਦਿੰਦੇ ਨੇ ਤਿੰਨ ਸੌ ਅੜਤਾਲੀ ਦਾ।
ਤਿੰਨ ਗਲਾਸ ਬਣ ਜਾਂਦੇ ਯਾਨੀ ਕਿ ਸੌ ਰੁਪਏ ਦੇ ਵਿੱਚ।
ਹਾਂ, ਤਿੰਨ ਗਲਾਸ ਆਰਾਮ ਨਾਲ, ਹਾਂ ਆਰਾਮ ਨਾਲ।
ਨੀਚੇ ਦੀ ਆਵਾਂਗੇ।
ਕਿਵੇਂ ਬਣਿਆ?
ਬਹੁਤ ਟੇਸਟੀ ਬਣਿਆ ਜੀ।
ਤੂੰ ਕੀ ਕਹਿੰਦੀ ਸੀ?
ਬਹੁਤ ਟੇਸਟੀ।
ਕਿਵੇਂ ਬਣਾਇਆ?
ਬਹੁਤ ਜ਼ਿਆਦਾ ਟੇਸਟੀ।
ਕਿਵੇਂ ਬਣਾਇਆਗਾ?
ਅੱਛਾ, ਬਲੌਗ ਦੇਖੀ ਭੈਣੇ ਜਾ ਕੇ। ਹਾਂ, ਬਲੌਗ ਦੇਖੀ ਤੇ ਉਹਨੂੰ ਦੇਖ ਦੇਖ ਕੇ ਬਣਾਈ।
ਬਹੁਤ ਟੇਸਟੀ ਆ, ਬਹੁਤ ਜ਼ਿਆਦਾ।
ਹਜੇ ਤਾਂ ਬਾਈ ਆਪਾਂ ਮਿਕਸੀ ਦੇ ਵਿੱਚ ਇਹਨੂੰ ਗ੍ਰਾਈਂਡ ਕਰ ਲਿਆ। ਜੇ ਕਿਤੇ ਇਹਨੂੰ ਉਹ ਕੁੱਟਣ ਜੇ ਵਾਲਾ ਹੋਵੇ ਨਾ, ਕੁੱਟ ਕੇ ਬਣਾਇਆ ਜਾਵੇ, ਬਾਹਲਾ ਜ਼ਿਆਦਾ ਟੇਸਟੀ ਬਣਦਾ।
ਕੁੰਡੇ ਦੇ ਵਿੱਚ।
ਕੁੱਟ ਕੇ ਵਿੱਚੇ ਨਿੰਬੂ ਕੁੱਟਿਆ ਜਾਵੇ, ਵਿੱਚੇ ਇਹੀ। ਇਹ ਬਾਕੀ ਔਰੇਂਜ ਵਾਲਾ ਔਰੇਂਜ MAJITO ਤੁਸੀਂ ਬਣਾ ਸਕਦੇ ਹੋ, ਅਲੱਗ-ਅਲੱਗ ਤਰ੍ਹਾਂ ਦੇ ਹੁੰਦੇ ਆ। ਉਹ ਚ ਲਿਮਕਾ ਪੈ ਜਾਂਦਾ ਔਰੇਂਜ ਵਾਲੇ ਚ, ਉਹ ਇਦੋਂ ਵੀ ਸਵਾਦ ਬਣਦਾ। ਉਹ ਵੀ ਤੁਹਾਨੂੰ ਪਿਆਊਂ ਕਦੇ ਬਣਾ ਕੇ। ਲਓ ਜੀ, ਅੱਜ ਆਪਾਂ ਨੂੰ ਰਿੱਕੀ ਲੈਣ ਆ ਗਏ। ਰਿੱਕੀ ਕਹਿੰਦੇ ਅੱਜ ਤੂੰ ਸਾਡੇ ਨਾਲ ਹੀ ਚੱਲ, ਰਹਿਣ ਦੇ ਸਕੂਟੀ ਤੇ ਜਾਣ ਨੂੰ। ਹੋਰ ਮੈਂ ਕਿਹਾ ਠੀਕ ਆ, ਤੜਕੇ ਫਿਰ ਸਦੇਹਾ ਆਉਣਾ ਪਊਗਾ। ਆ ਲੈ ਆਈ, ਲੈ ਬੂਆ ਲੈ ਆਈ। ਯਾਰ ਤਾਂ ਘਰੇ ਆ ਕੇ ਲੱਗ ਗਿਆ ਝੂਟੇ ਲੈਣ। ਹੈ ਮੰਮੀ?
ਲਓ ਵੀ, ਪਹੁੰਚ ਗਏ ਆਪਾਂ ਘਰੇ। ਅੱਜ ਆਪਾਂ ਸਕੂਟੀ ਤੇ ਨਹੀਂ ਆਏ, ਅੱਜ ਆਪਾਂ ਰਿੱਕੀ ਨਾਲ ਹੀ ਆ ਗਏ। ਲੇਜ਼ ਪਈ ਆ, ਬਿਸਕੁਟ ਪਿਆ, ਕੀ ਖਾਈਏ? ਲੇਜ਼ ਖਾਈਏ ਜਾਂ ਬਿਸਕੁਟ ਖਾਈਏ? ਅੱਜ ਦੇਖਦੇ ਹਾਂ ਕੌਣ ਜਿੱਤੂਗਾ ਫਿਰ। ਹੈ ਪਹਿਲਾਂ ਤੂੰ ਮੇਰੇ ਤੋਂ ਤਾਂ ਹਾਰ ਗਿਆ ਗੁੰਤਾਜ, ਹੁਣ ਦੇਖਦੇ ਹਾਂ ਤੂੰ ਜਿੱਤੇਗਾ ਕਿ ਨਹੀਂ ਜਿੱਤੇਗਾ, ਹੈਨਾ? ਕਿਵੇਂ ਕਿਵੇਂ ਕਿਵੇਂ? ਸਹੀ ਹੈ, ਸਾਰੀਆਂ ਰੋਟੀਆਂ ਹੀ ਖਾ ਲਓ। ਕਿਹੜੀ ਗੇਮ ਖੇਡ ਰਹੇ ਆਂਗਾ? ਭਾਬੀ ਦੇ। ਆ ਲੋ ਗਾਇਸ, ਇਹਨੇ ਨਵੀਂ ਉਹ ਲਿਆਂਦੀ ਤਾਸ ਅੱਜ ਆਦੇ ਦਾਦਾ ਜੀ ਨੂੰ ਮਿੰਨਤਾਂ ਕਰਕੇ ਕਹਿੰਦਾ ਮੈਨੂੰ ਤਾਂ ਨਵੀਂ ਤਾਸ ਦਵਾ ਕੇ ਲਿਆਓ। ਪਹਿਲਾਂ ਵਾਲੀ ਪਾਟੀ ਪਈ ਆ, ਪੱਤੇ ਘੱਟ ਸੀ, ਪਾਟੀ ਦਾ ਕਿੱਥੇ ਸੀਗੀ? ਪੱਤੇ ਘੱਟ ਸੀਗੇ ਉਹਦੇ, ਪਾਟੀ ਤਾਂ ਹੈ ਨਹੀਂ ਸੀ। ਫਿਰ ਉਹ ਆ ਗਏ ਤੇਰੇ ਚਾਚੂ ਵੀ। ਨਹੀਂ ਨਹੀਂ।